ਸ਼ੁਭ ਸਵੇਰ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪੰਨੂ ਔਰ ਮੈਂ ਇਸ ਟਾਈਮ ਖੜ੍ਹਾ ਖੇਤਾਂ ਤੇ। ਮੇਰੇ ਵੇਖ ਸਕਦੇ ਤੁਸੀਂ ਮਗਰ ਕਣਕ ਜਿਹੜੀ ਆ, ਉਹਦਾ ਪੰਗਾਰਾ ਫੋਟ ਜਿਹੜੀ ਆ ਉਹ ਤੁਰ ਪਈ ਆ ਔਰ ਖੇਤ ਜਿਹੜੇ ਆ ਥੋੜ੍ਹੇ ਦਿਨਾਂ ਤੱਕ ਹੀ ਇੱਕ ਚਾਦਰ ਵਿਛ ਜੂਗੀ ਇਹਦੇ ਉੱਤੇ ਕਣਕ ਦੀ ਔਰ ਐਂ ਲੱਗ ਜੂਗਾ ਕਿ ਵੀ ਪੰਜਾਬ ਸਾਰਾ ਹੀ ਹਰਿਆ ਹਰਿਆ ਲੱਗਣ ਲੱਗ ਪਊ। ਮੁਨਸ਼ੀ ਪ੍ਰੇਮ ਚੰਦ ਲਿਖਦੇ ਆ ਵੀ ਜਿੱਦਾਂ ਇੱਕ ਸਿਪਾਹੀ ਨੂੰ ਆਪਣੀ ਵਰਦੀ ਜਾਂ ਲਾਲ ਪੱਗ ਤੇ ਮਾਣ ਹੁੰਦਾ, ਇੱਕ ਸੋਹਣੀ ਸੁਨੱਖੀ ਜਨਾਨੀ ਨੂੰ ਜਿਸ ਤਰ੍ਹਾਂ ਆਪਣੇ ਗਹਿਣਿਆਂ ਤੇ ਆਪਦੇ ਸ਼ਿੰਗਾਰ ਤੇ ਮਾਣ ਹੁੰਦਾ, ਤੇ ਇੱਕ ਵੈਦ ਨੂੰ ਜਿਸ ਤਰ੍ਹਾਂ ਆਪਣੇ ਸਾਹਮਣੇ ਬੈਠੇ ਰੋਗੀਆਂ ਦਾ ਘਮੰਡ ਹੁੰਦਾ, ਇੱਦਾਂ ਹੀ ਕਿਸਾਨ ਨੂੰ ਆਪਣੇ ਖੇਤਾਂ ਦੀ ਫਸਲ ਦਾ ਘਮੰਡ ਹੁੰਦਾ। ਇਹ ਮੇਰੇ ਸ਼ਬਦ ਨਹੀਂ ਗੇ, ਮੁਨਸ਼ੀ ਪ੍ਰੇਮ ਚੰਦ ਦੇ ਆ। ਪਰ ਮੈਂ ਨਹੀਂ ਸੋਚਦਾ ਕਿ ਕਿਸਾਨ ਨੂੰ ਆਪਣੀ ਫਸਲ ਦਾ ਕਦੀ ਘਮੰਡ ਹੁੰਦਾ ਹੋਵੇ। ਹਾਂ, ਉਹਨੂੰ ਚਾਅ ਹੁੰਦਾ, ਖੁਸ਼ੀ ਹੁੰਦੀ ਆ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਕਿਸਾਨ ਦੀਆਂ ਜਿਹੜੀਆਂ ਇਸ ਫਸਲ ਨਾਲ ਉਮੀਦ ਜੁੜੀ ਹੁੰਦੀ ਹੈ, ਇੱਕ ਆਸ ਜੁੜੀ ਹੁੰਦੀ ਹੈ। ਕਿਉਂਕਿ ਬੱਚਿਆਂ ਦੀਆਂ ਫੀਸਾਂ ਪੜ੍ਹਾਈ ਦੀਆਂ, ਘਰ ਦੇ ਛੋਟੇ ਮੋਟੇ ਖਰਚੇ, ਕਿਸੇ ਬੇਟੇ ਦਾ ਵਿਆਹ, ਕਿਸੇ ਬੇਟੀ ਦਾ ਵਿਆਹ, ਕੋਈ ਘਰ ਦੀ ਚੀਜ਼ ਬਣਾਉਣ ਵਾਸਤੇ, ਕੋਈ ਗਹਿਣਾ, ਕੋਈ ਇੱਧਰੋਂ ਉੱਧਰੋਂ ਚੀਜ਼ਾਂ, ਇਹ ਸਾਰੀ ਟੇਕ ਫਸਲ ਤੇ ਹੀ ਜੁੜੀ ਹੁੰਦੀ ਆ। ਔਰ ਕਿਸੇ ਟਾਈਮ ਕਹਿੰਦੇ ਹੁੰਦੇ ਸੀ ਵੀ ਉੱਤਮ ਖੇਤੀ ਤੇ ਮੱਧਮ ਵਪਾਰ, ਧ੍ਰਿਗ ਚਾਕਰੀ ਜਿਹੜੀ ਕਰੇ ਖੁਆਰ। ਤੇ ਖੇਤੀ ਉੱਤਮ ਜ਼ਰੂਰ ਆ, ਸਦੀਆਂ ਪਹਿਲੋਂ ਵੀ ਉੱਤਮ ਹੀ ਸੀ। ਜਦੋਂ ਕਿਤੇ ਕਿਸਾਨਾਂ ਨੇ ਬੀਜ ਲੱਭ ਕੇ ਬੀਜਿਆ ਹੋਊਗਾ, ਉਦੋਂ ਵੀ ਉੱਤਮ ਸੀ, ਅੱਜ ਵੀ ਉੱਤਮ ਆ। ਪਰ ਇੱਕ ਮੋਨੋਪੋਲੀ ਆ ਜਿਹੜੀ ਇੱਕ ਸਿਸਟਮ ਨੇ ਬਣਾ ਲਈ ਆ। ਕਿਸਾਨ ਚਾਹੇ ਉਹ ਕਿਤੋਂ ਦਾ ਵੀ ਹੋਵੇ ਵਰਲਡ ਦਾ, ਉਹਨੂੰ ਲੁੱਟਿਆ ਜਾਂਦਾ। ਔਰ ਕਿਉਂਕਿ ਮੈਂ ਖੁਦ ਕਿਸਾਨ ਆ, ਤੇ ਜਦੋਂ ਅਸੀਂ ਮੰਡੀ 'ਚ ਫਸਲ ਲੈ ਕੇ ਜਾਂਦੇ ਨਾ, ਤੇ ਸਾਡਾ ਜਿਹੜਾ ਚਾਅ ਹੁੰਦਾ ਉਹ ਚੁੱਕਿਆ ਨਹੀਂ ਜਾਂਦਾ ਸਾਡੇ ਤੋਂ। ਪਰ ਮੰਡੀ 'ਚ ਜਿਹੜੇ ਸਰਕਾਰੀ ਕਰਿੰਦੇ ਹੁੰਦੇ ਆ, ਜਦੋਂ ਲੁੱਟਦੇ ਆ ਨਾ ਫਸਲ ਨੂੰ, ਤੇ ਸੋਨੇ ਵਰਗੀ ਫਸਲ ਨੂੰ, ਜਿਹਤੋਂ ਬਿਨਾਂ ਸਾਡਾ ਜੀਵਨ ਹੀ ਸੰਭਵ ਨਹੀਂ, ਕਿਉਂਕਿ ਅਨਾਜ ਆ ਤੇ ਸਾਡੇ ਆ ਜਿਹੜਾ ਸਰੀਰ ਆ, ਇਹਦੀ ਉਤਪਤੀ ਆ। ਜੇ ਅਨਾਜ ਹੈ ਨਹੀਂ ਤੇ ਇਹਦੀ ਵੀ ਨਹੀਂ ਹੈਗੀ। ਔਰ ਠੁੱਡ ਮਾਰ ਮਾਰ ਕੇ ਇਹਨੂੰ, ਤੁਹਾਡਾ ਦਾਣਾ ਖਰਾਬ ਆ, ਤੁਹਾਡਾ ਮੋਇਸਚਰ ਨਹੀਂ ਗਾ, ਤੁਹਾਡਾ ਫਲਾਨ ਨਹੀਂ ਗਾ, ਜੇ ਤੁਹਾਡਾ ਜੇ ਨਹੀਂ ਗਾ, ਉਹ ਆ, ਇਹਦਾ ਸਾਈਜ਼ ਛੋਟਾ, ਇਹਦਾ ਵੱਡਾ ਵਾ। ਇਹ ਨਖਰੇ ਆ ਜਿਹੜੇ ਕਿਸਾਨ ਤੋਂ ਉਹਦੀ ਫਸਲ ਨੂੰ ਠੱਗਿਆ ਜਾਂਦਾ, ਖੋਹਿਆ ਜਾਂਦਾ। ਪਰ ਕਿਸਾਨ ਦਾ ਦਰਦ ਇਹ ਆ ਕਿ ਉਹ ਕਦੀ ਵੀ ਨਹੀਂ ਕਹਿੰਦਾ ਕਿ ਮੈਂ ਮੰਡੀ ਫਸਲ ਵੇਚ ਕੇ ਆਇਆ, ਉਹ ਕਹਿੰਦਾ ਮੈਂ ਸੁੱਟਣ ਚੱਲਿਆ। ਔਰ ਉਹ ਮੁਨਸ਼ੀ ਪ੍ਰੇਮ ਚੰਦ ਦੇ ਮੈਨੂੰ ਉਹ ਜਿਹੜੇ ਸ਼ਬਦ ਜਿਹੜੇ ਆ, ਉਹ ਯਾਦ ਆ ਗਏ ਵੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਵੀ ਕਿਸਾਨ ਨੂੰ ਕਦੀ ਵੀ ਆਪਦੀ ਫਸਲ ਦਾ ਘਮੰਡ ਨਹੀਂ ਹੁੰਦਾ। ਕਿਸਾਨ ਨੂੰ ਆਪਣੀ ਫਸਲ ਤੋਂ ਇੱਕ ਆਸ ਹੁੰਦੀ ਆ, ਇੱਕ ਚਾਅ ਹੁੰਦਾ। ਆਹ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ, ਇਹ ਕਣਕ ਦੇ ਖੇਤ ਆ ਜਿਹੜੇ, ਇੱਕ ਕਿਸਾਨ ਦੀ ਉਮੀਦ ਉੱਗ ਰਹੀ ਐ। ਔਰ ਪਰ ਜਿੱਦਣ ਇਹ ਮੰਡੀ ਗਈ, ਉੱਦਣ ਇੱਕ ਚੱਪਲ ਬਣਾਵੇ, ਕੋਈ ਬੂਟ ਬਣਾਵੇ, ਕੋਈ ਕਲਮ ਬਣਾਵੇ, ਕੋਈ ਪੈੱਨ ਬਣਾਵੇ, ਉਹਦੀ ਕੀਮਤ ਆਪਦੀ ਆ। ਔਰ ਸਾਡੀ ਜਿਹੜੀ ਆ, ਉਹ ਕੋਈ ਕੀਮਤ ਹੀ ਨਹੀਂ। ਪੰਜਾਬ ਦੇ ਲੋਕ ਜਿਹੜੇ ਆ, ਹੱਕਾਂ ਪ੍ਰਤੀ ਜਾਗਰੂਕ ਨੇ ਔਰ ਇਹ MSP ਚਾਹੁੰਦੇ ਨੇ ਫਸਲਾਂ ਦੇ ਉੱਤੇ। ਫਸਲਾਂ ਦਾ ਵੀ ਜਿਸ ਤਰ੍ਹਾਂ ਮਹਿੰਗਾਈ ਦਾ ਸੂਚਕ ਅੰਕ ਆ, ਇਸ ਤਰ੍ਹਾਂ ਖੇਤੀ ਨੂੰ ਵੀ ਜੋੜਨਾ ਚਾਹੀਦਾ ਨਾ ਇਸ ਸੂਚਕ ਅੰਕ ਦੇ ਵਿੱਚ। ਹਰ ਚੀਜ਼ਾਂ ਦੇ ਰੇਟ ਵਧਦੇ ਆ ਤੇ ਫਸਲਾਂ ਦੇ ਰੇਟ ਵੀ ਵਧਣੇ ਚਾਹੀਦੇ ਆ, ਪਰ ਸਾਡੇ ਫਸਲਾਂ ਦੇ ਰੇਟ ਉੱਥੇ ਦੇ ਉੱਥੇ ਖਲੋਤੇ ਆ। ਉਹ ਤਾਮਿਲਨਾਡੂ ਹੋਵੇ, ਕਰਨਾਟਕ ਹੋਵੇ, ਉੜੀਸਾ ਹੋਵੇ, ਬਿਹਾਰ ਹੋਵੇ, ਯੂਪੀ ਹੋਵੇ, ਕਿਸਾਨ ਰੋਲ ਕੇ ਰੱਖ ਦਿੱਤੇ। ਇਸ ਟਾਈਮ ਜਿਹੜਾ ਹਿਮਾਚਲ ਦੇ ਸੇਬ ਦਾ ਹਸ਼ਰ ਹੋਇਆ, ਉਹ ਕਿਸੇ ਤੋਂ ਛੁਪਿਆ ਨਹੀਂ। ਜਿਸ ਤਰ੍ਹਾਂ ਸਾਡੇ ਆ ਪੰਜਾਬ ਦੇ ਵਿੱਚ ਕਣਕ ਝੋਨਾ, ਇਹਦੇ ਉੱਤੇ ਲੋਕ ਮਜਬੂਰ ਇਸ ਕਰਕੇ ਆ ਵੀ ਇਹਦੀ ਮੋਨੋਪੋਲੀ ਜਿਹੜੀ ਆ, ਉਹ ਮੋਨੋਪੋਲੀ ਕਹਿ ਲਓ ਜਾਂ ਤੁਸੀਂ ਕਹਿ ਲਓ ਵੀ ਇੱਕ ਇਹਦੇ ਉੱਤੇ MSP ਆ। ਆੜ੍ਹਤੀਏ ਨਾਲ ਸਰਕਲ ਜੁੜਿਆ ਕਿਸਾਨਾਂ ਦਾ, ਪੈਸਾ ਮਿਲ ਜਾਂਦਾ। ਫਸਲ ਐਤਕੀਂ ਤੇ ਝੋਨੇ ਤੋਂ ਵੀ ਰੋਲ ਕੇ ਰੱਖਤਾ। ਇਹ ਮੇਰੀ ਛੋਟੀ ਜਿਹੀ ਸਾਂਝ ਸੀ। ਗੱਲ ਤੇ ਮੇਰਾ ਹੁੰਦਾ ਵੀ ਮੈਂ ਸਵੇਰ ਦੀ ਇਸ ਪਿਆਰੇ ਮੌਸਮ ਦੀ ਤੁਹਾਡੇ ਨਾਲ ਗੱਲ ਕਰਨ ਲੱਗਾ ਸੀ। ਬੜਾ ਵਧੀਆ ਜਿਹੜਾ ਮੌਸਮ ਆ ਤੇ ਇਹਦੀ ਗੱਲ ਕਰਨ ਲੱਗਾ। ਖੇਤਾਂ 'ਚ ਫਿਰਨ ਦਾ ਆਪਦਾ ਇੱਕ ਮਜ਼ਾ ਹੁੰਦਾ। ਔਰ ਇਸ ਫਸਲ ਦੀ ਗੱਲ ਕਰਨ ਲੱਗਾ ਤੇ ਕਰਦਾ ਕਰਦਾ ਮੈਂ ਕਿਸੇ ਹੋਰ ਹੀ ਬੰਨੇ ਨਿਕਲ ਗਿਆ। ਤੇ ਬੜੀ ਪਿਆਰੀ ਪਿਆਰੀ ਧੁੱਪ ਨਿਕਲੀ ਆ। ਔਰ ਜਿੱਥੇ ਵੀ ਮੈਨੂੰ ਦੇਸ਼ ਵਿਦੇਸ਼ 'ਚ ਮੇਰੇ ਦੋਸਤ, ਮਿੱਤਰ, ਸਨੇਹੀ ਵੇਖ ਰਹੇ ਆ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਔਰ ਮੇਰੀਆਂ ਇਹ ਸਾਂਝਾਂ ਨਿੱਕੀਆਂ ਨਿੱਕੀਆਂ ਜਿਹੜੀਆਂ ਮੈਂ ਇਦਾਂ ਹੀ ਤੁਹਾਡੇ ਨਾਲ ਪਾਉਂਦਾ ਰਹੂੰਗਾ। ਔਰ ਜਿਹੜਾ ਕੋਈ ਮੈਨੂੰ ਗੱਲ ਯਾਦ ਆ ਜਾਂਦੀ ਆ, ਉਹ ਮੈਂ ਤੁਹਾਡੇ ਨਾਲ ਕਰ ਲੈਂਦਾ। ਇੱਦਾਂ ਹੀ ਆਪਾਂ ਛੋਟੀਆਂ ਛੋਟੀਆਂ ਗੱਲਾਂ ਕਰਦੇ ਰਹਾਂਗੇ ਤਾਂ ਕਿ ਇੱਕ ਦੂਜੇ ਨਾਲ ਜੁੜੇ ਰਹੀਏ, ਰਾਬਤਾ ਬਣਿਆ ਰਵੇ। ਔਰ ਇਹ ਮੇਰੀ 5 ਮਿੰਟ ਦੀ, 2 ਮਿੰਟ ਦੀ, 3 ਮਿੰਟ ਦੀ, 10 ਮਿੰਟ ਦੀ ਸਾਂਝ ਜਿਹੜੀ, ਇਹਨੂੰ ਕਬੂਲ ਕਰਿਆ ਕਰੋ। ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪੰਨੂ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।